ਜਿਮਨੀ ਚੋਣਾਂ ਅੱਜ ਦਾ ਜਿਹੜਾ ਸਭ ਤੋਂ ਅਹਿਮ ਆਪਾਂ ਵਿਸ਼ਾ ਵੀ ਕਹਿ ਸਕਦੇ ਹਾਂ, ਮੁੱਦਾ ਵੀ ਕਹਿ ਸਕਦੇ ਹਾਂ ਮਿੰਟੂ ਜੀ, ਜਿਮਨੀ ਚੋਣਾਂ ਦਾ ਜ਼ੋਰ ਸ਼ੋਰ ਪੂਰਾ ਹੈ। ਕਿਹੜੇ ਪਾਸੇ ਦੀ ਪਰਸੈਂਟੇਜ ਕੀ ਦੱਸ ਰਹੀ ਹੈ, ਕਿਹੜੀ ਕੰਪਨੀ, ਕਿਹੜੀ ਪਾਰਟੀ ਦਾ ਤੁਹਾਨੂੰ ਮੁਹਾਨ ਲੱਗ ਰਿਹਾ?
ਦੇਖੋ, ਪਾਰਟੀ ਦਾ ਤਾਂ ਕੁਝ ਨਹੀਂ ਕਿਹਾ ਜਾ ਸਕਦਾ ਹਾਲ ਦੀ ਘੜੀ।
ਜੀ।
ਸਥਿਤੀ ਇਹ ਹੈ ਕਿ ਦੋ ਪਲੱਸ ਦੋ ਵੀ ਹੋ ਸਕਦਾ ਹੈ ਕਿ ਕਾਂਗਰਸ ਨੂੰ ਦੋ ਚਲੇ ਜਾਣ, ਦੋ ਆਮ ਆਦਮੀ ਪਾਰਟੀ ਨੂੰ ਚਲੇ ਜਾਣ,
ਹੂੰ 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 ਬਿਲਕੁਲ, ਇਹ ਗੱਲ ਸ਼ੁਰੂ ਤੋਂ ਹੀ ਤੁਸੀਂ ਦੱਸ ਰਹੇ ਹੋ।
ਇਹ ਹੋ ਸਕਦਾ ਹੈ, ਐਸੀ ਸੰਭਾਵਨਾ ਹੈ।
ਜੀ।
ਪਰ ਜੇ ਤਿੰਨ ਇੱਕ ਸਕੋਰ ਹੁੰਦਾ ਤਾਂ ਦੋਨਾਂ ਚੋਂ ਕਿਸੇ ਲਈ ਵੀ ਅੱਛਾ ਨਹੀਂ ਹੋਏਗਾ।
ਹੂੰ
ਤਿੰਨ ਇੱਕ ਦਾ ਮਤਲਬ ਹੈ ਕਿ ਜੇ ਤਿੰਨ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਜਾਂ ਤਿੰਨ ਕਾਂਗਰਸ ਜਿੱਤ ਜਾਂਦੀ ਹੈ, ਦੋਨਾਂ ਵਾਸਤੇ ਹੀ ਚੰਗਾ ਨਹੀਂ, ਕਿਉਂਕਿ ਤਿੰਨ ਕਾਂਗਰਸ ਕੋਲ ਹੈ, ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਵਾਧੇ 'ਚ ਚਲੇ ਜਾਏਗੀ।
ਹੂੰ ਜੀ। ਹੂੰ
ਤੇ ਤਿੰਨ ਜਿਹੜੀਆਂ ਜੇ ਆਮ ਆਦਮੀ ਪਾਰਟੀ ਤੋਂ ਖੋਹ ਲੈਂਦੇ ਆ ਤੇ ਇਹਨਾਂ ਦੇ ਕੋਲ ਹੈ ਤੇ ਪਹਿਲਾਂ ਹੀ ਇੱਕ ਹੈ ਚਾਰਾਂ ਚੋਂ, ਪਰ ਇਹਨਾਂ ਵਾਸਤੇ ਸਥਿਤੀ ਜਿਹੜੀ ਆ ਉਹ ਇੱਕ ਮਜ਼ਾਕੀਆ ਬਣ ਜਾਏਗੀ ਸਥਿਤੀ, ਤੇ ਤੁਹਾਡਾ ਸਰ ਜਲੂਸ ਨਿਕਲ ਚੁੱਕਾ ਹੈ।
ਹੂੰ ਜੀ। ਬਿਲਕੁਲ। ਹੂੰ
ਉਸ ਤੋਂ ਬਾਅਦ ਇਹਨਾਂ ਦਾ ਪਤਨ ਐਸਾ ਤੇਜ਼ ਹੋਏਗਾ ਨਾ ਕਿ ਇਸ ਬੇੜੇ ਚੋਂ ਛਾਲਾਂ ਵੱਜਣੀਆਂ ਸਟਾਰਟ ਹੋ ਜਾਣਗੀਆਂ।
ਬਿਲਕੁਲ।
ਕੁਝ ਛਾਲਾਂ ਤੇ ਵੱਜਣਗੀਆਂ ਵੱਜਣਗੀਆਂ, ਉਹ ਤਾਂ ਪੱਕਾ ਹੀ ਆ, ਕਿਉਂਕਿ ਕੁਝ ਬੰਦੇ ਜਿਹੜੇ ਆ ਨਾ ਉਹ ਕਹਿ ਲਓ ਕਿ ਡੈਪੂਟੇਸ਼ਨ ਤੇ ਗਏ ਹੋਏ ਨੇ, ਜਿਨ੍ਹਾਂ ਚੋਂ ਕੁਝ ਚੁਣੇ ਵੀ ਜਾ ਚੁੱਕੇ ਆ, ਕਿਸੇ ਦਿਨ ਪੱਤੇ ਖੋਲਾਂਗਾ।
ਪੱਕਾ ਹੀ ਹੈ, ਬਿਲਕੁਲ। ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਕੋਰ ਜਿਹੜਾ ਹੈ ਨਾ ਉਹ ਮਾਇਨੇ ਰੱਖਦਾ ਦੋਨਾਂ ਪਾਰਟੀਆਂ ਵਾਸਤੇ।
ਹੂੰ
ਦੋਵਾਂ ਦੀ ਗੱਲ ਮੈਂ ਤਾਂ ਕਰ ਰਿਹਾ ਕਿ ਭਾਜਪਾ ਖਾਤਾ ਖੋਲ੍ਹਣ ਵਾਸਤੇ ਜੂਝ ਰਹੀ ਆ, ਉਹਦੇ ਵੀ ਕਈ ਕਾਰਨ ਨੇ।
ਜੀ।
ਫਿਰ ਅਕਾਲੀ ਇਸ ਲੜਾਈ 'ਚ ਸਿੱਧੇ ਹੈ ਹੀ ਨਹੀਂ ਹੈ, ਉਹਨਾਂ ਦਾ ਕਾਡਰ ਜਿਹੜਾ ਉਹ ਸਰਗਰਮ ਜ਼ਰੂਰ ਆ, ਕਿਤੇ ਤੇ ਉਹ ਅਕਾਲੀ ਦਲ ਅੰਮ੍ਰਿਤਸਰ ਨੂੰ ਸਪੋਰਟ ਕਰ ਰਿਹਾ, ਕਿਤੇ ਉਹ ਐਲਾਨੀਆ ਆਮ ਆਦਮੀ ਪਾਰਟੀ ਵੱਲ ਆ, ਕਿਤੇ ਉਹ ਥੋੜਾ ਜਿਹਾ ਇੱਧਰ ਵੀ ਤੁਰਿਆ ਫਿਰਦਾ, ਇੱਧਰ ਵੀ ਤੁਰਿਆ ਫਿਰਦਾ, ਇੱਧਰ ਵੀ ਤੁਰਿਆ ਫਿਰਦਾ, ਸਰਗਰਮ ਜ਼ਰੂਰ ਆ ਉਹ।
ਬਿਲਕੁਲ। ਹੂੰ ਹੂੰ ਬਿਲਕੁਲ। ਵਿੱਚ ਵਿਚਾਲਾ, ਬਿਲਕੁਲ। ਜੀ।
ਤਾਂ ਜਿਹੜੀ ਹੁਣ ਅੱਜ ਦੀ ਪੋਲਿੰਗ ਹੈ, ਪੋਲਿੰਗ ਜੇ ਤੁਸੀਂ ਦੇਖੋਗੇ ਇੱਕ ਵਜੇ ਤੱਕ ਗਿੱਦੜਬਾਹੇ ਪੰਜਾਹ ਫੀਸਦ ਆ,
ਹੂੰ
ਡੇਰਾ ਬਾਬਾ ਨਾਨਕ ਲਗਭਗ ਚਾਲੀ ਫੀਸਦ ਸੀ, ਫਿਰ ਬਰਨਾਲਾ ਜਿਹੜਾ ਉਹ ਲਗਭਗ ਅਠਾਈ ਫੀਸਦ ਸੀ ਇੱਕ ਵਜੇ ਤੱਕ, ਤੇ ਜਿਹੜਾ chabbewal ਹੈ ਉਹ ਵੀ ਲਾ ਲਓ ਕਿ ਅਠਾਈ ਫੀਸਦ ਆ ਗਿਆ।
ਜੀ। ਹੂੰ
ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਗਿੱਦੜਬਾਹਾ 'ਚ ਗਿਆਰਾਂ ਵਜੇ ਜਿਹੜਾ ਅੰਕੜਾ ਆਇਆ ਸੀਗਾ ਉਦੋਂ ਹੀ ਵੋਟ ਪੈਂਤੀ ਫੀਸਦ ਤੱਕ ਸ਼ਾਇਦ ਪੋਲ ਹੋ ਚੁੱਕੀ ਸੀਗੀ।
ਕੀ ਬਾਤ, ਬਹੁਤ ਤੇਜ਼ ਗਤੀ ਨਾਲ।
ਇਹਦਾ ਮਤਲਬ ਹੈ ਕਿ ਇੱਥੇ ਬੰਪਰ VOTING ਹੋ ਰਹੀ ਹੈ।
ਹੂੰ
ਪਰ ਜਿੰਨੀ ਕੁ ਸਾਡੀ ਜਾਣਕਾਰੀ ਆ ਕਿ ਹਾਲੇ ਹਾਲੇ ਬਹੁਤ ਵੱਡੀ ਵੋਟ ਜਿਹੜੀ ਆ ਉਹ ਚੁੱਪ ਕਰਕੇ ਬੈਠੀ ਆ,
ਹੂੰ
ਸ਼ਾਮ ਤੱਕ ਉਹ ਵੀ ਨਿਕਲ ਸਕਦੀ ਹੈ ਜਿਨ੍ਹਾਂ ਨੂੰ ਝਾਕ ਵਗੈਰਾ ਹੁੰਦੀ ਆ।
ਬਿਲਕੁਲ। ਜੀ।
ਪੈਸੇ ਇੱਥੇ ਸਾਰੀਆਂ ਧਿਰਾਂ ਨੇ ਲਾਏ ਨੇ, ਮੈਂ ਤੁਹਾਨੂੰ ਸਿੱਧੀ ਗੱਲ ਖੋਲ ਕੇ ਦੱਸ ਦਿਆਂ, ਮਤਲਬ ਕਿ ਸਾਰਿਆਂ ਨੇ ਖਰਚ ਖੁੱਲ੍ਹਾ ਹੀ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।
ਆਂਹਦੇ ਹੁੰਦੇ ਜੇ ਜਿਹੋ ਜਿਹਾ ਖਰਚਾ ਉਹੋ ਜਿਹਾ ਪਰਚਾ।
ਹੂੰ। ਹੂੰ।
ਤਾਂ ਬਈ ਹੁਣ ਪਰਚੀ ਤਾਂ ਜਿਹੜੀ ਆ ਉਹ ਨਹੀਂ ਪੈਂਦੀ, ਬੈਲਟ ਪੇਪਰ ਨਹੀਂ ਹੈ, ਪਰ ਬੀਪ ਜ਼ਰੂਰ ਆਉਂਦੀ ਹੈ।
ਜੀ।
ਤਾਂ ਬੀਪ ਜਿਹੜੀ ਹੈ ਨਾ ਬੜੀ ਬੜੀ ਡੀਪ ਜਾਂਦੀ ਆ ਮੁੜ ਕੇ।
ਬਿਲਕੁਲ ਡੀਪ ਜਾਂਦੀ ਹੈ।
ਤਾਂ ਗੱਲ ਇਹ ਆ ਕਿ ਹੁਣ ਇੱਥੇ ਦਾ ਜਿਹੜਾ ਵੋਟਰ ਆ, ਸ਼ਾਮ ਨੂੰ ਨਿਕਲਦਾ ਵੋਟਰ, ਤਾਂ ਇਹ ਵੋਟ ਪਰਸੈਂਟੇਜ ਜਿਹੜੀ ਹੈ ਜੇ ਉਹ ਸੱਤਰ ਤੋਂ ਅੱਸੀ ਦੇ ਵਿਚਾਲੇ ਜਾ ਵੜੀ ਤਾਂ ਮੇਰੇ ਖਿਆਲ ਦੇ ਨਾਲ ਇਹ ਬਹੁਤ ਹੱਦ ਤੱਕ ਕਹਿ ਲਓ ਕਿ ਇਸ ਗੱਲ ਵੱਲ ਸੰਕੇਤ ਆ ਕਿ ਜਿਹੜੇ ਦੋ ਇੱਥੇ ਦੇ ਮੁੱਖ ਮੁਕਾਬਲੇਬਾਜ਼ ਮੰਨੇ ਜਾਂਦੇ ਆ, Dimpi Dhillon ਤੇ ਵੜਿੰਗ ਫੈਮਿਲੀ, ਇਹ ਆਪਸ 'ਚ ਬਹੁਤ ਗਹਿ ਗੱਚ ਮੁਕਾਬਲੇ 'ਚ ਜਾਣਗੇ।
ਹੂੰ। ਜੀ। ਜੀ ਜੀ। ਹੂੰ। ਬਿਲਕੁਲ।
Dimpi Dhillon, ਵੜਿੰਗ ਫੈਮਿਲੀ, ਇਹਨਾਂ ਤੋਂ ਇਲਾਵਾ ਜੋ ਮਨਪ੍ਰੀਤ ਬਾਦਲ ਆ, ਮੇਰਾ ਆਪਣਾ ਮੰਨਣਾ, ਹੁਣ ਉਹ <laughs> ਮੰਨ ਜਾਣਗੇ ਉਹ ਤੇਈ ਨੂੰ ਤੇ ਵੈਸੇ ਵੀ, ਕਿ ਜਿੰਨੀ ਉਹਨਾਂ ਨੇ ਜਲਦੀ ਚੜ੍ਹਤ ਹਾਸਲ ਕੀਤੀ ਉਸ ਚੜ੍ਹਤ ਨੂੰ ਬਰਕਰਾਰ ਯਾਨੀ ਲੈ ਜਿਹੜੀ ਉਹ ਬਰਕਰਾਰ ਨਹੀਂ ਰਹੀ।
ਹੂੰ। ਜੀ। ਬਰਕਰਾਰ ਨਹੀਂ ਰੱਖ ਸਕਦੇ, ਬਿਲਕੁਲ। ਜੀ ਜੀ ਜੀ।
ਤਾਂ ਗਿੱਦੜਬਾਹਾ ਦੀ ਜਿਹੜੀ ਬੰਪਰ ਪੋਲਿੰਗ ਆ ਉਹ ਇਹੋ ਹੀ ਸੰਕੇਤ ਦੇ ਰਹੀ।
ਹੂੰ।
ਹਾਲਾਂਕਿ ਕੱਲ ਰਾਜਾ ਵੜਿੰਗ ਨੇ ਜਿਸ ਤਰ੍ਹਾਂ ਛੱਤਿਆਣਾ ਪਿੰਡ ਦੇ ਵਿੱਚ ਪਹੁੰਚ ਕੇ ਲਾਈਵ ਕਰਕੇ ਦਿਖਾਇਆ ਕਿ ਪੁਲਿਸ ਵਾਲੇ ਘਰਾਂ 'ਚ ਜਾ ਰਹੇ ਆ, ਸਭ ਅਫਸਰਸ਼ਾਹੀ ਤੇ ਬਹੁਤ ਦਬਾਅ,
ਹੂੰ। ਜੀ। ਬਿਲਕੁਲ।
ਅਫਸਰਸ਼ਾਹੀ ਤੇ ਬਹੁਤ ਦਬਾਅ।
ਹੂੰ।
ਪੁੱਛਿਆ ਜਾ ਰਿਹਾ ਕਿ ਦੱਸੋ ਸਹੀ ਤੁਹਾਨੂੰ ਕੀ ਚਾਹੀਦਾ, ਪਰ ਕੰਡ ਨਹੀਂ ਲੱਗਣੀ ਚਾਹੀਦੀ ਕਿਉਂਕਿ ਇੱਥੇ ਭਗਵੰਤ ਮਾਨ ਖੁਦ ਲੜ ਰਹੇ।
ਬਿਲਕੁਲ।
ਭਗਵੰਤ ਮਾਨ ਹੋਰਾਂ ਨੇ ਹੀ ਤਾਂ Dimpi Dhillon ਨੂੰ ਸ਼ਾਮਲ ਕਰਵਾਇਆ।
ਬਿਲਕੁਲ ਜੀ।
ਉੱਤੋਂ ਆਏ ਫੋਨ ਨਹੀਂ ਤੇ ਉਹ ਵੀਹ ਪੰਚਾਇਤਾਂ ਵਾਲਾ ਸਿਆਪਾ ਖੜਾ ਕੀਤਾ ਸੀਗਾ।
ਹਾਂ ਹਾਂ ਬਿਲਕੁਲ।
ਸੋ ਇਸ ਕਰਕੇ ਦਬਾਅ ਹੈ ਹੇਠਲੇ ਪੱਧਰ ਤੇ।
ਹੂੰ।
ਪੁਲਿਸ ਸਿੱਧਾ ਘਰਾਂ 'ਚ ਕੱਲ ਗਈ ਆ। ਵੋਟਰ ਹਾਲੇ ਥੋੜਾ ਜਿਹੜਾ ਮਤਲਬ ਕਿ ਕਹਿ ਲਓ ਕਿ ਝਾਕ ਵਾਲਾ ਵੋਟਰ ਹੁੰਦਾ ਹੈ ਜਾਂ ਥੋੜਾ ਬਹੁਤਾ ਜਿਹਨੇ ਮਾਲ ਪਾਣੀ ਲੈਣਾ,
ਹੂੰ। ਜੀ।
ਉਹ ਆਸਾ ਪਾਸਾ ਦੇਖ ਰਿਹਾ, ਹਾਲੇ ਉਹਨੇ ਵੀ ਨਿਕਲਣਾ।
ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਗਿੱਦੜਬਾਹਾ 'ਚ ਵੋਟ ਪਰਸੈਂਟ ਇਸ਼ਾਰਾ ਕਰਦੀ ਹੈ ਕਿ ਤਗੜੀ ਟੱਕਰ ਆ। ਉਧਰੋਂ ਡੇਰਾ ਬਾਬਾ ਨਾਨਕ 'ਚ ਵੀ
ਜੀ।
ਉਹ ਵੀ ਇਸ਼ਾਰਾ ਹੈ ਕਿ ਉੱਥੇ ਵੀ ਜਿੱਦਾਂ ਜੱਟਾਂ ਦਾ ਭੇੜ ਹੋ ਰਿਹਾ ਆਪਸ 'ਚ, ਵੋਟ ਉੱਥੇ ਵੀ ਠੀਕ ਠਾਕ ਆ।
ਹੂੰ। ਬਿਲਕੁਲ।
ਪਰ ਬਰਨਾਲਾ ਦੇਖੋ ਨਾ,
ਬਰਨਾਲਾ ਤੇ ਬਰਨਾਲਾ ਤੇ ਗਿੱਦੜਬਾਹਾ ਤਾਂ ਜ਼ਿਆਦਾ ਹੀ ਥੋੜ੍ਹਾ ਜਿਵੇਂ ਕਹਿ ਲਓ ਸਪੌਟਲਾਈਟ ਦੇ ਵਿੱਚ ਸੀਗੇ ਦੋਨੋਂ।
ਬਰਨਾਲਾ ਉਹ ਨਹੀਂ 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 ਬਰਨਾਲਾ ਸਪੌਟਲਾਈਟ ਦੇ ਵਿੱਚ ਤੇ ਸੀਗਾ, ਪਰ ਬਰਨਾਲਾ ਜੇ ਤੁਸੀਂ ਪੋਲਿੰਗ ਦੇ ਮਾਮਲੇ 'ਚ ਦੇਖੋਗੇ ਦੁਪਹਿਰ ਤੱਕ ਤੇ ਪਛੜਿਆ ਹੋਇਆ।
ਹੂੰ।
ਮੀਤ ਹੇਰ ਉੱਥੋਂ ਦੇ ਇੱਕ ਕਦਾਵਰ ਨੇਤਾ, ਆਮ ਆਦਮੀ ਪਾਰਟੀ ਦੇ ਕਹਿ ਲਓ ਕਿ ਥੰਮ, ਉਹ ਹੀ ਲੜ ਰਹੇ ਨੇ ਨਾ,
ਜੀ। ਹੂੰ। ਆਹੋ, ਜਿਵੇਂ ਤੁਸੀਂ ਇੱਥੇ ਕਹਿ ਰਹੇ ਹੋ ਭਗਵੰਤ ਮਾਨ ਖੁਦ ਲੜ ਰਿਹਾ, ਉੱਥੇ ਮੀਤ ਹੇਅਰ ਲੜ ਰਿਹਾ ਜੀ।
ਉੱਥੇ ਮੀਤ ਹੇਅਰ ਲੜ ਰਹੇ ਨੇ। ਤਾਂ ਗੱਲ ਇਹ ਆ ਕਿ ਉੱਥੇ ਦਾ ਵੋਟ ਜਿਹੜਾ ਪੋਲ ਹੋਇਆ ਉਹ ਬਹੁਤ ਥੋੜਾ ਹੈ।
ਹੂੰ
ਉਹਦਾ ਕਾਰਨ ਇਹ ਆ ਸਾਹਿਬ, ਕਾਰਨ ਇਹ ਆ ਕਿ ਬਰਨਾਲਾ ਇੱਕ ਵਾਹਿਦ ਹਲਕਾ ਹੈ ਇਹਨਾਂ ਚੌਂ ਹਲਕਿਆਂ ਦੇ ਵਿੱਚੋਂ ਜਿੱਥੇ ਸ਼ਹਿਰੀ ਵੋਟ ਜਿਹੜਾ ਹੈ ਉਹ ਲਗਭਗ ਪੰਜਾਹ ਫੀਸਦ ਚਲਾ ਜਾਂਦਾ ਹੈ।
ਹੂੰ ਜੀ।
ਗਿੱਦੜਬਾਹਾ ਕੀ ਆ, ਮੰਡੀ ਹੈ, ਪੰਦਰਾਂ ਵੀਹ ਹਜ਼ਾਰ ਵੋਟ ਹੋਊਗੀ, ਪੱਚੀ ਹੋਊਗੀ ਹੱਦ ਜੇ ਮੈਂ ਅੰਦਾਜ਼ਾ ਲਾਵਾਂ ਹੱਥੋਂ ਸੁੱਟਿਆ, ਹੋਰ ਤੇ ਕੋਈ ਇਹਦੇ ਵਿੱਚ ਸ਼ਹਿਰ ਹੈ ਹੀ ਨਹੀਂ ਹੈ, ਬਾਕੀ ਤੇ ਪੰਜਾਬ ਪਿੰਡ ਆ, ਯਾਨੀ ਕੁਝ ਹਜ਼ਾਰ ਵੋਟ ਕੱਢ ਦਿਓਗੇ ਤੇ ਬਸ ਬਾਕੀ ਪੇਂਡੂ ਵੋਟ ਆ।
ਹੂੰ ਜੀ ਜੀ। ਹਾਂ, ਛੋਟਾ ਸ਼ਹਿਰ ਹੈ ਜੀ। ਹੂੰ
chabbewal ਦੇ ਵਿੱਚ ਤੇ ਸ਼ਹਿਰੀ ਵੋਟ ਹੈ ਹੀ ਨਹੀਂ। ਡੇਰਾ ਬਾਬਾ ਨਾਨਕ 'ਚ ਮਸੀਂ ਮੈਨੂੰ ਲੱਗਦਾ ਕੋਈ ਦੋ ਚਾਰ ਪਰਸੈਂਟ ਹੋਣੀ ਆ, ਉੱਥੇ ਵੀ ਹੈ ਨਹੀਂ।
ਹੂੰ ਹੂੰ
ਸ਼ਹਿਰੀ ਵੋਟ ਜੇ ਕਹਿ ਲਓ ਕਿ ਦੇਖੀਏ ਇਸ ਅੰਕੜੇ ਨੂੰ ਤੇ ਇਉਂ ਲੱਗਦਾ ਕਿ ਉਹ ਥੋੜੀ ਜਿਹੀ ਕਹਿ ਰਹੀ ਆ ਕਿ ਸਰਕਾਰ ਵੀ ਹੈਗੀ ਆ, ਵਿਰੋਧ 'ਚ ਵੀ ਕੀ ਜਾਣਾ,
ਬਿਲਕੁਲ, ਦੋ ਚਿੱਤੀ ਚ ਹੈ ਤੇ ਇੱਕ।
ਤੇ ਰੁਚੀ ਵੀ ਹੈ ਨਹੀਂ ਕਿ ਜਤਾਈਏ ਕਿਹਨੂੰ, ਜਤਾਈਏ ਕਿਹਨੂੰ।
ਹੂੰ ਬਿਲਕੁਲ।
ਤਾਂ ਇਹ ਵੋਟ ਸ਼ੇਅਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਵਾਸਤੇ ਕਹਿ ਲਓ, ਬਾਈ ਕਾਲੇ ਵਾਸਤੇ ਕਹਿ ਲਓ ਕਿ ਕਿਤੇ ਨਾ ਕਿਤੇ ਖੁਸ਼ੀ ਦਾ ਸਬੱਬ ਬਣ ਸਕਦਾ ਇਹ ਸਭ।
ਹੂੰ ਜੀ ਜੀ ਬਿਲਕੁਲ।
ਜੇ ਅੰਕੜਾ ਛੇ ਵਜੇ ਤੱਕ ਇਦਾਂ ਹੀ ਜਾਂਦਾ, ਸੁਸਤ ਜਾਂਦਾ,
ਹੂੰ ਹੂੰ ਜੀ ਹਾਂ, ਸੁਸਤ ਅੰਕੜਾ ਕਹਿ ਸਕਦੇ ਹਾਂ, ਖਾਸ ਕਰਕੇ ਗਿੱਦੜਬਾਹਾ ਦੇ ਮੁਕਾਬਲੇ ਨਾਲ।
ਤਾਂ ਇਹ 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 ਮੀਤ ਹੇਅਰ ਵਾਸਤੇ ਕਹਿ ਲਓ ਕਿ ਧੜਕਣ ਵਧਾਉਣ ਦਾ ਸਬੱਬ ਹੈ।
ਹੂੰ ਬਿਲਕੁਲ ਜੀ।
ਮੇਰਾ ਮੰਨਣਾ, ਕੋਈ ਰਾਏ ਗਲਤ ਮੇਰੀ ਹੋਵੇ ਤੇ ਮੈਂ ਉਹਦੇ ਵਾਸਤੇ ਮਾਫੀ ਵੀ ਮੰਗਦਾ, ਪਰ ਮੇਰਾ ਆਪਣਾ ਸ਼ਹਿਰੀ ਵੋਟ ਜਾਂ ਜਿਹੜੀ ਮਾਯੂਸ ਵੋਟ ਹੈ ਉਹਦੇ ਆਧਾਰ ਤੇ ਇਹੋ ਹੀ ਨਿਕਲਦਾ ਨਤੀਜਾ ਮੇਰੇ ਮੁਤਾਬਕ ਤਾਂ ਕਿ ਮੀਤ ਹੇਅਰ ਵਾਸਤੇ ਕਰੜਾ ਮੁਕਾਬਲਾ ਹੋ ਗਿਆ ਤੇ ਕਾਲਾ ਢਿੱਲੋਂ ਵਾਸਤੇ ਉਨਾ ਹੀ ਸੌਖਾ ਹੈ, ਸੌਖਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਸੌਖਾ ਹੈ ਬਿਲਕੁਲ।
ਤਾਂ ਹੁਣ ਅੱਗੇ ਦੇਖੋ, ਕਿਉਂਕਿ ਦੇਖੋ ਚੀਜ਼ਾਂ ਨੂੰ ਨਾ ਥੋੜਾ ਸਮਝਣ ਦੀ ਜ਼ਰੂਰਤ ਹੁੰਦੀ ਹੈ ਸਰ, ਇਹ ਕੋਈ ਰਾਕਟ ਸਾਇੰਸ ਨਹੀਂ ਹੈਗੀ ਜਿਹੜੀ ਇਹ ਆਪਾਂ ਗੱਲਬਾਤ ਕਰਦੇ ਹਾਂ, ਕੋਈ ਰਾਕਟ ਸਾਇੰਸ ਨਹੀਂ ਹੁੰਦੀ।
ਹੂੰ ਜੀ ਬਿਲਕੁਲ। ਹੂੰ
ਜੇ ਤੁਸੀਂ ਦਿਲ ਲਾ ਕੇ ਇਹਨਾਂ ਚੀਜ਼ਾਂ ਨੂੰ ਸਮਝੋ, ਸਿੱਖੋ ਤੇ ਸਭ ਕੁਝ ਬੰਦਾ ਕਰ ਲੈਂਦਾ।
ਹੂੰ
ਹੁਣ ਗੱਲ ਕੀ ਹੈ ਕਿ ਫਰਜ਼ ਕਰੋ ਕਿ ਕਿਸੇ ਥਾਂ ਤੇ ਡੇਢ ਲੱਖ ਵੋਟ ਆ, ਲੱਖ ਪੋਲ ਹੋਈ ਆ, ਲੱਖ ਪੋਲ ਹੋਈ ਆ, ਤਾਂ ਸਿੱਧਾ ਹਿਸਾਬ ਹੈ ਕਿ ਜੇ ਦੋ ਮੁਕਾਬਲੇ 'ਚ ਆ ਉਹ ਟੌਪ ਤੇ, ਤਾਂ ਅੱਧੀ ਉਹਨਾਂ ਦੀ ਛਾੜ ਦਿਓ ਪੰਜਾਹ ਹਜ਼ਾਰ ਤੇ ਬਾਕੀ ਪੰਜਾਹ ਹਜ਼ਾਰ ਆਦਰਸ ਦੀ, ਠੀਕ ਹੈ ਜੀ।
ਹੂੰ ਜੀ। ਅਦਰਸ ਦੀ ਬਿਲਕੁਲ।
ਉਸ ਪੰਜਾਹ ਪੰਜਾਹ ਜਿਹੜੀ ਹਜ਼ਾਰ ਦੇ ਵਿੱਚੋਂ ਉਹ ਜਿਹੜੀ ਉਤਲੀ ਪੰਜਾਹ ਹਜ਼ਾਰ ਹੈ ਨਾ, ਉਹੀ ਤੁਸੀਂ ਡੀਕੋਡ ਕਰਨੀ ਹੈ ਕਿ ਬਈ ਕਿੰਨੀ ਕੁ ਮਤਲਬ ਕਿ ਨੇੜ ਦੀ ਲੜਾਈ ਹੈ।
ਹੂੰ ਬਿਲਕੁਲ। ਜੀ ਜੀ ਜੀ।
ਤਾਂ ਜੇ ਇਸ ਫਾਰਮੂਲੇ ਨੂੰ ਇੱਧਰ ਲਾਗੂ ਕਰਕੇ ਦੇਖੋਗੇ ਤਾਂ ਮੈਨੂੰ ਇਹ ਲੱਗਦਾ ਕਿ ਜੇ ਇਹ ਸੁਸਤ ਪੋਲਿੰਗ ਇੱਦਾਂ ਜਾਂਦੀ ਹੈ ਸ਼ਾਮ ਨੂੰ ਛੇ ਵਜੇ ਤੱਕ, ਤਾਂ ਬਰਨਾਲੇ 'ਚ ਉਲਟ ਫੇਰ ਹੋ ਸਕਦਾ ਹੋ ਸਕਦਾ।
ਹੂੰ ਹੋ ਸਕਦਾ ਬਿਲਕੁਲ। ਹੂੰ।
ਹਾਲਾਂਕਿ ਇਹ ਵੀ ਹੋ ਸਕਦਾ ਹੈ ਕਿ ਬਈ ਥੋੜ੍ਹੀ ਬਹੁਤੀ ਜਾਂ ਨਹੀਂ ਜਿਹੜੀ ਹੈ ਨਾ, ਹਾਂ ਵੀ ਥੋੜ੍ਹੀ ਨਹੀਂ।
ਹਰਿਆਣੇ ਵਾਲਾ ਕੰਮ ਹੋਵੇ ਭਾਈ ਕੋਈ।
ਦੇਖੋ ਇਹ ਚੀਜ਼ਾਂ ਵੋਟ ਆਪਾਂ ਹੁਣ ਦੇ ਅੰਕੜੇ ਦੇ ਆਧਾਰ ਤੇ ਗੱਲ ਕਰ ਰਹੇ ਹਾਂ, ਹਾਲੇ ਸ਼ਾਮ ਦਾ ਅਖੀਰਲਾ ਅੰਕੜਾ ਆਏਗਾ ਫਿਰ ਪਤਾ ਲੱਗੂਗਾ।
ਜੀ ਜੀ ਬਿਲਕੁਲ। ਹੂੰ।
ਰਿਜ਼ਲਟ ਆਪਣੀ ਥਾਂ ਤੇ ਹੁੰਦਾ ਸਭ, ਇਹ ਤੇ ਆਪਣੀ ਇੱਕ ਅਸੈਸਮੈਂਟ ਹੈ ਨਾ, ਇਹ ਮੇਰੀ ਆ, ਨਾ ਤੁਹਾਡੀ ਆ, ਨਾ ਇਹ ਕੋਈ ਕੋਈ ਸਾਡਾ ਕੋਈ ਸਰਵੇ ਦੀ ਟੀਮ ਦਾ ਨਹੀਂ, ਇਹ ਮੇਰੀ ਆਪਣੀ ਵਿਅਕਤੀਗਤ ਹੈ।
ਬਿਲਕੁਲ ਜੀ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਹੂੰ।
ਜੇ ਮੈਂ ਗਲਤ ਹੈ ਤਾਂ ਉਹਦੇ ਵਾਸਤੇ ਮੈਂ ਜ਼ਿੰਮੇਵਾਰ ਹਾਂ, ਇਹ ਮੇਰੀ ਆਪਣੀ ਆਬਜ਼ਰਵੇਸ਼ਨ ਆ।
ਹਾਂਜੀ ਹਾਂਜੀ ਬਿਲਕੁਲ, ਹਰੇਕ ਬੰਦਾ ਆਪਣੇ ਤਰੀਕੇ ਨਾਲ ਉਸ ਚੀਜ਼ ਨੂੰ ਆਬਜ਼ਰਵ ਕਰ ਸਕਦਾ ਹੈ।
ਤਾਂ ਕਹਿਣ ਦਾ ਮਤਲਬ ਹੈ ਕਿ ਹਾਲੇ ਅੰਕੜੇ ਚੱਲ ਰਹੇ, ਹਾਲੇ ਤੇ ਜੇ ਆਪਾਂ ਦੇਖੀਏ ਤਾਂ VOTING ਦੇ ਵਿੱਚ ਵੀ ਲਗਭਗ ਦੋ ਘੰਟੇ ਤੇਰਾਂ ਮਿੰਟ ਪਏ ਨੇ।
ਪਏ ਹੈ ਜੀ ਬਿਲਕੁਲ।
ਦੇਖੋ ਫਿਰ ਅਖੀਰਲਾ ਅੰਕੜਾ ਕਿੱਧਰ ਨੂੰ ਜਾਂਦਾ, ਪਰ ਰੌਚਕ ਹੈ ਟੱਕਰ ਕਈ ਥਾਵਾਂ ਤੇ।
ਹੂੰ। ਬਿਲਕੁਲ ਬਿਲਕੁਲ। ਬਾਕੀ ਇੱਕ ਇੱਕ ਤੋਂ ਜਿਵੇਂ ਤੁਸੀਂ ਇੱਕ ਦਾ ਦੱਸ ਰਹੇ ਸੀ, ਇੱਕ ਤੋਂ ਹੁਣ ਚਾਰ ਲਗਭਗ, ਉਹ ਵੀ ਦੋ ਤਿੰਨ ਘੰਟਿਆਂ ਦੇ ਵਿੱਚ ਵੀ ਫਰਕ ਪੈਂਦਾ ਕਿਹੜੇ ਪਾਸੇ ਕਿੰਨਾ ਕੁ ਰੁਝਾਨ ਵਧਿਆ ਜੀ।
ਜੀ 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 ਜੀ
ਮਿੰਟੂ ਜੀ, ਇਧਰ ਮੰਨੂ ਜੀ ਕਹਿ ਰਹੇ ਨੇ ਕਿ ਭਾਈ ਜੱਗੂ ਭਗਵਾਨਪੁਰੀਆ ਦੇ ਭਰਾ ਦੀ ਸੰਸਦ ਰੰਧਾਵਾ ਦੇ ਮੁੰਡੇ ਨਾਲ ਕੋਈ ਬਹਿਸ ਹੋ ਗਈ ਆ। ਅਹਿਮਦ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਜੈ ਕਰਨਵਾਰ ਜੀ, ਕੰਟਰੀਬਿਊਸ਼ਨ ਲਈ ਸ਼ੁਕਰੀਆ ਮਹਾਰਾਜ। ਕਹਿ ਰਹੇ ਨੇ ਕਿ ਆਪਣੇ ਦੇਸ਼ ਵਿੱਚ ਵੀ VOTING ਕੰਪਲਸਰੀ ਕਰ ਦੇਣੀ ਚਾਹੀਦੀ ਹੈ, ਕਹਿੰਦੇ ਜਿਵੇਂ ਕਿ ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਹੈ ਜੀ। VOTING ਕੰਪਲਸਰੀ ਤੇ ਖੈਰ ਨਹੀਂ, ਪਰ ਲਗਭਗ ਇੱਥੇ ਵੋਟਰ ਨੂੰ ਜਿਹੜਾ ਲੁਭਾਉਣਾ ਜ਼ਰੂਰ ਪੈਂਦਾ ਹੈ।
ਬਿਲਕੁਲ। ਮਿੱਤਲ ਸਾਹਿਬ ਕਹਿ ਰਹੇ ਆ ਕਿ ਇਸ ਟਾਈਮ ਗਿੱਦੜਬਾਹਾ 'ਚ ਛਿਆਹਠ ਫੀਸਦ, ਮੈਂ ਤੁਹਾਨੂੰ ਕਿਹਾ ਸੀਗਾ ਨਾ ਕਿ ਜੇ ਸੱਤਰ ਤੋਂ ਅੱਸੀ ਫੀਸਦ ਤੱਕ ਜਾਂਦੀ ਹੈ ਤਾਂ ਬੜੀ ਵੱਡੀ ਗੱਲ ਹੋਣੀ ਹੈ।
ਹਾਂ ਬਿਲਕੁਲ ਬਿਲਕੁਲ,
ਤਾਂ ਮੈਨੂੰ ਲੱਗਦਾ ਕਿ ਜੇ ਇਸੇ ਰਫ਼ਤਾਰ ਤੇ ਕੰਮ ਚੱਲਦਾ ਰਹੇ ਤੇ ਅੱਸੀ ਤੋਂ ਕ੍ਰਾਸ ਹੋ ਜਾਣੀ ਆ।
ਅੱਸੀ ਤੇ ਕ੍ਰਾਸ ਹੋ ਜਾਣੀ
ਤਾਂ ਇਹ ਡਿੰਪੀ ਢਿੱਲੋਂ ਵਾਸਤੇ ਕਹਿ ਲਓ ਕਿ ਸ਼ਾਮ ਦੀ ਜਿਹੜੀ ਪਾਰਟੀ ਹੈ ਨਾ ਉਹ ਕਰਨ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਹੌਸਲਾ ਦੇ ਸਕਦੀ ਆ ਇਹ ਇਹ ਵੋਟ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਬਾਕੀ ਚਲੋ ਆਪਾਂ ਵੇਟ ਕਰਦੇ ਹਾਂ, ਪ੍ਰੋਗਰਾਮ ਤੋਂ ਬਾਅਦ ਦੁਬਾਰਾ ਫਿਰ ਖੋਲ ਕੇ ਵੇਖਦੇ ਹਾਂ ਅੰਕੜੇ ਕੀ ਬਣਦਾ ਹੈ।
ਜੀ ਜੀ ਨਹੀਂ, ਵੇਟ ਆਪਾਂ ਨੂੰ ਤੇਈ ਤੱਕ ਹੀ ਕਰਨਾ ਚਾਹੀਦਾ ਮੇਰੇ ਖਿਆਲ ਦੇ ਨਾਲ, ਕਿਉਂਕਿ ਇਹ ਅੰਕੜਿਆਂ ਆਧਾਰਿਤ ਅਸੈਸਮੈਂਟ ਆ।
ਜੀ ਜੀ ਹਾਂ ਬਿਲਕੁਲ। ਹੂੰ
ਇਹ ਮੇਰੀ ਆਪਣੀ ਅਸੈਸਮੈਂਟ ਹੋ ਸਕਦੀ ਟੂ ਪਲੱਸ ਟੂ ਵਾਲੀ ਜਾਂ ਮਤਲਬ ਕਿ ਆਪਣੀ ਆ। ਗੱਲ ਇਹ ਆ ਕਿ ਜਿਸ ਤਰ੍ਹਾਂ ਗਿੱਦੜਬਾਹਾ 'ਚ ਸੀਗਾ, ਤੇ ਇਹਦਾ ਮਤਲਬ ਕਿ ਵੋਟਰ ਉਤਸ਼ਾਹਤ ਹੈ, ਵੋਟਰ ਰੁਚਿਤ ਹੈ, ਉਹਦੀ ਰੁਚੀ ਆ ਵੋਟ ਕਰਨ 'ਚ।
ਹੂੰ ਹੂੰ ਰੁਚਿਤ ਹੈ ਬਿਲਕੁਲ। ਹੂੰ ਬਿਲਕੁਲ।
ਤਾਂ ਉਹ ਜਿਹੜੀ ਵੋਟ ਆ ਜਿੰਨੀ ਵੱਧ ਪਏਗੀ ਵੋਟ, ਤਾਂ ਮੇਰੇ ਖਿਆਲ ਦੇ ਨਾਲ ਉਹ ਆਮ ਆਦਮੀ ਪਾਰਟੀ ਵਾਸਤੇ ਠੀਕ ਹੋ ਸਕਦੀ
ਹੂੰ ਬਿਲਕੁਲ ਬਿਲਕੁਲ ਜੀ। ਖੈਰ ਚਲੋ ਚਾਰੇ ਆਪਾਂ ਚਾਰੇ ਹਲਕਿਆਂ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਣਾ ਹੌਲੀ ਹੌਲੀ ਕੀ ਬਣਦਾ। ਮਿੰਟੂ ਜੀ ਅਗਲੇ ਪਾਸੇ ਨੂੰ ਇੱਧਰ ਮਿੱਤਰ ਜੀ ਕਹਿ ਰਹੇ ਨੇ ਕਿ ਭਾਈ ਭਗਵੰਤ ਮਾਨ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਆ। ਵੇਖੋ ਹੁਣ ਇਹਦੇ 'ਚ ਇਹ ਤਾਂ ਹੁਣ ਆਪਾਂ ਤੇਈ ਨੂੰ ਹੀ ਦੱਸ ਸਕਾਂਗੇ।
ਆ। ਦੇਖੋ ਜੇ ਟੂ ਪਲੱਸ ਟੂ ਤੱਕ ਰਹਿ ਜਾਂਦੇ ਆ ਤੇ ਇੱਜ਼ਤ ਟਕੀ ਜਾਊਗੀ, ਤੇ ਜੇ ਥ੍ਰੀ ਵਨ ਹੋ ਜਾਂਦਾ ਜਿਹੜਾ ਕਿ ਇਮਕਾਨ ਘੱਟ ਹੈ, ਤਾਂ ਫਿਰ ਧੋਤੀ ਖੁੱਲ ਜਾਣੀ ਆ, ਫਿਰ ਧੋਤੀ ਖੁੱਲ ਕੇ ਤੇ ਗਿੱਟਿਆਂ 'ਚ ਆ ਜਾਣੀ ਆ, ਫਿਰ ਨਹੀਂ ਕੋਈ ਰੋਕ ਸਕਦਾ ਸਭ।
ਹੂੰ ਹੂੰ ਫਿਰ ਔਖਾ ਜੀ। ਹੂੰ ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਫਿਰ ਤੇ ਪਾਣੀ ਜਿਹੜੀ ਆ ਨਾ ਬਸ ਥੋੜਾ ਹੀ ਸਮੇਂ ਦੀ ਆ, ਫਿਰ ਫਿਰ ਤੇ ਬਾਈ ਉਹੀ ਬੁੜੀ ਖੋਤੀ ਤੇ ਉਹੀ ਰਾਮਦਿਆਲ।
ਹੂੰ ਹੂੰ ਜੀ ਜੀ ਫਿਸਲ ਗਿਆ, ਫਿਸਲ ਗਿਆ, ਹੱਥਾਂ 'ਚੋਂ ਫਿਸਲ ਗਿਆ ਜੀ।
ਫਿਰ ਇਹਨਾਂ ਨੂੰ ਚੇਤਾ ਆਏਗਾ।
ਹੂੰ
ਫਿਰ ਕੁਝ ਬੰਦਿਆਂ ਨੇ ਕਹਿਣਾ ਅਸੀਂ ਨਹੀਂ ਦਿੱਲੀ ਦੀ ਗੁਲਾਮੀ ਕਰਨੀ, ਸਾਡੇ ਤੇ ਦਬਾਅ ਪਾਇਆ ਜਾ ਰਿਹਾ, ਭਾ ਅਸੀਂ ਤੇ ਛੱਡ ਛਡਾ ਕੇ ਭਰਿਆ ਮੇਲਾ ਆ ਗਿਆ। ਜਿਵੇਂ ਕਹਿ ਦਿੱਤਾ ਸੀਗਾ ਕਿ ਮੈਂ ਪੰਜਾਬ ਲਈ ਪਰਿਵਾਰ ਛੱਡ ਦਿੱਤਾ, ਇਹ ਗੱਲ ਵੱਖਰੀ ਹੈ ਕਿ ਪਰਿਵਾਰ ਫਿਰ ਵਸਾ ਲਿਆ।
ਹੂੰ ਜੀ।
ਫਿਰ ਇਹ ਕਹਿਣਗੇ ਕਿ ਮੈਂ ਹੁਣ ਪੰਜਾਬ ਲਈ ਪਾਰਟੀ ਹੋਈ ਛੱਡ ਦਿੱਤੀ ਹੈ।
ਹੂੰ ਪਾਰਟੀ ਛੱਡ ਦੀ, ਪਰ ਪਤਾ ਹੋਣਾ ਉਹਨਾਂ ਨੂੰ ਵੀ ਕਿ ਭਾਈ ਹੁਣ ਪਾਰਟੀ ਦੇ ਵਿੱਚ ਕੁਝ ਨਹੀਂ, ਸਾਡੇ ਵਾਸਤੇ ਕੁਝ ਨਹੀਂ।
ਪਰ ਉਹ ਗੱਲਾਂ ਬਾਅਦ ਦੀਆਂ ਨੇ ਸਭ, ਉਹ ਗੱਲਾਂ ਗਾਂਹ ਦੀਆਂ ਨੇ, ਹਾਲੇ ਤੇ ਨਤੀਜੇ ਆਉਣਗੇ ਤਾਂ ਹੀ।
ਜੀ ਬਿਲਕੁਲ ਬਿਲਕੁਲ, ਉਹ ਰਿਜ਼ਲਟ ਤੋਂ ਬਾਅਦ ਹੀ ਆਪਾਂ ਇਸ ਤੇ ਕਰਾਂਗੇ ਚਰਚਾ ਮਿੰਟੂ ਜੀ।